ਲਓ ਜੀ, ਪਿੰਡ ਲੇਲੇ ਵਾਲੇ ਓਲੇ ਵੱਜਣੇ ਸ਼ੁਰੂ ਹੋ ਗਏ ਤੇ ਆਪਣੇ ਕਬੂਤਰ ਨੂੰ ਵੀ ਲਵਾ ਕੇ ਮੋਹਰ ਛੱਡਦੇ ਆ। ਆਹ ਕਬੂਤਰ ਹੀ ਆਪਣੇ।
ਲਿਆ ਵੀਰੇ ਲਿਆ।
ਹਾਂ ਬਾਈ, ਨਾਲ ਦੇ ਦੀ ਓਲਾ, ਇਕੱਠੇ ਦੇ ਦੇ।
16, 17।
ਮਾਰੋ ਲਾ ਵੀ। ਉਹ ਘੱਟ ਦੇ ਲੋ ਕੰਜਰ ਦੇ, ਕਿਉਂ ਸਿੱਟੀ ਜਾਂਦੇ ਹੋ? ਤੇ ਪਾਣੀ ਹੁਣ ਵਾਲੇ ਨਾ ਉੱਡਣਗੇ।
2 ਮਿੰਟ ਹੁਣ ਤਾਂ ਨਹੀਂ ਬਣਨੀ ਗੱਲ, ਜੈਲੀ ਜੂਲੀ ਦਾ ਕੱਸੀ ਦੇਖ।
ਮਾੜਾ ਨਿਗਾਹ ਰੱਖ ਅੰਦਰ।
ਨਾ ਨਾ, ਹੁਣ ਤਾਂ ਫਿਰ ਟਾਈਮ ਲੰਘਦਾ ਜਾਂਦਾ ਬਾਈ।
ਵੀਡੀਓ ਬਣਾਈ ਚੱਲ ਬਸ, ਕੁਛ ਨਹੀਂ ਹੁੰਦਾ, ਕੋਈ ਨਾ।
ਛੱਡ ਲੈ, 9 ਵਜੇ ਉਹਨਾਂ ਆਪਾਂ ਟਾਈਮ ਦੇਵਾਂਗੇ। ਟਾਈਮ ਜੇ ਮਿਲੂਗਾ, ਮੈਂ ਤੈਨੂੰ ਜਿੰਨਾ ਹੁਣ ਲੇਟ ਲੱਗਿਆ ਮੁੜ ਕੇ ਉਹਨਾਂ ਨੂੰ ਪੁੱਛ ਲਈ, ਭਾਵੇਂ 9 ਵਜੇ ਛੱਡ ਯਾਰ ਟਾਈਮ ਦੇਖ ਲਾ।
19 ਗਿਆ, 19।
ਹੈਂ? ਟਾਈਮ ਦੇ ਹਿਸਾਬ ਨਾਲ।
6:45 ਹੋ ਗਏ ਤੇ ਜਿੰਨੇ ਵਜੇ ਉਸ ਤੋਂ ਬਾਅਦ ਓਲਾ ਮਾਰਨਗੇ, ਉਹਨਾਂ ਬਾਅਦ ਚ ਟਾਈਮ ਲਵਾਂਗੇ।
ਉਹ ਤਾਂ ਲਿਖਿਆ ਜਾਊਗਾ।
ਹਾਂ, ਲਿਖਿਆ ਜਾਊਗਾ।
ਓਏ ਆ ਜਾਓ ਬਾਈ, ਆ ਜਾਓ ਯਾਰ। ਆਇਓ, ਆਇਓ, ਟਾਈਮ ਬਹੁਤ ਹੋ ਗਿਆ।
ਮਾਰੋ। ਚੱਲ ਵੀ। ਓਏ ਕਹਿੰਦੀ ਪਾਸੇ ਹੋ ਜਾ ਕਰੋ ਯਾਰ, ਪਾਸੇ ਹੋ ਜਾ ਕਰੋ। ਕਬੂਤਰ ਕੱਢਣ ਨੂੰ ਥਾਂ ਦਿਆ ਕਰੋ ਯਾਰ।
ਕਬੂਤਰ ਹੀ ਦੇਖੋ ਜਾ ਕੇ।
ਕਿੱਧਰ ਗਿਆ ਉਹ?
ਉਹ ਕੋਈ ਨਾ, ਰੱਖ ਕੋਲੇ।
ਕਬੂਤਰ ਲਿਖਿਆ।
ਆ ਜਾਂਦਾ, ਆ ਜਾਂਦਾ।
ਫਾਲਤੂ ਨਾ ਲਿਖ ਦਿਓ ਕੋਈ।
ਇਧਰ ਪਿੱਛੇ ਹੋ ਕੇ ਦੇਖ ਲੈ।
ਨਾ ਪੁੱਛ ਕੇ ਲਿਖਿਓ, ਕਿਸੇ ਦਾ ਹੀ ਆ ਗਿਆ, ਫਾਲਤੂ ਕਬੂਤਰ ਨਾ ਲਿਖਿਓ।
ਪੂਰੇ 50 ਹੀ ਚਲਾਉਣੀ ਬਈ। ਇੱਕ ਮੋਹਰ ਤੋਂ ਬਿਨਾਂ ਨਾ ਕਿਤੇ ਮਾਰ ਦਿਓ ਬੱਲਾ।
ਪੱਲਾ ਪੁੱਲਾ ਮਾਰਦਾ ਕਰੋ, ਆ ਡਿੱਗੂਗਾ, ਇਹਦੀ ਨਿਗਾਹ ਰੱਖੋ ਇੱਧਰ। ਸਹੀ ਹੈ, ਸਹੀ ਹੈ।
ਹੈਗੇ ਚਵਾਰੇ 'ਚ ਬੰਦੇ ਆਪਣੇ।
ਉਹ ਜਿਹੜੇ ਡਿੱਗੇ
ਤਾਰ ਤੇ ਬੈਠਾ, ਤਾਰ ਤੇ ਡਿੱਗੀ ਜਾਂਦੇ।
ਬੰਦਾ ਜਾਊ।
ਉੱਥੇ ਹੈਗੇ ਆ ਉੱਥੇ।
ਕੋਈ ਨਹੀਂ, ਕੋਈ ਨਹੀਂ, ਦਬਾ ਦਿਓ, ਦਬਾ ਦਿਓ। ਬੂਟੇ, ਕੱਢੋ ਬਈ ਯਾਰ। ਮਾਰ ਦਿਓ, ਮਾਰ ਦਿਓ। ਠੀਕ ਹੈ ਤੇਰਾ। ਬੂਟੇ ਸਿੱਧਾ ਕਰਕੇ ਚੜ੍ਹੀ ਚੰਗਾ ਇੱਧਰ। ਨਹੀਂ, ਨਹੀਂ ਦੇਖਦੀ।
ਓਏ ਆ ਜਾਓ ਬਾਈ, ਦੁਪਹਿਰਾ ਹੋ ਗਿਆ।
ਮੂਲਿਆ ਕਬੂਤਰ ਟੱਕਰ ਗਿਆ।
ਮਾੜਾ ਜਿਹਾ ਸੰਨ ਛੱਡ ਦਿਆ ਕਰੋ, ਮੂਹਰੇ ਨਾ ਖੜੋ। ਓਏ ਗਏ ਗਏ ਗਏ, ਨਹੀਂ ਡਿੱਗਦੇ।
ਜੰਨੇ ਕਾਲੇ ਨੂੰ ਦੁਬਾਰੇ ਉੱਲੇ ਦਾ ਕਹੀ ਵੀ ਬਾਈ ਦੁਬਾਰੇ ਉੱਲਾ। ਨਾ ਨਾ ਬਾਈ।
ਓ ਯਾਰ ਜੇ ਦੁਬਾਰੇ ਡਿੱਗ ਪਿਆ ਆਪਾਂ ਪੈਸੇ ਮੋੜ ਦਿਆਂਗੇ, ਕਿਸੇ ਦਾ ਉਹ ਨਹੀਂ ਰੱਖਣਾ।
ਆਓ ਆਪਦਾ ਗੱਲ ਕਰਨੀ ਨਾ।
ਕੋਈ ਗੱਲ ਨਹੀਂ, ਉਹਨੂੰ ਪੁੱਛ ਜੇ ਵਾਰੀ ਵਾਰੀ ਛੱਡੀ ਜਾਣਗੇ।
ਲਿਆ ਬਈ ਓਏ।
ਕਿਹੜਾ ਕਿਹੜਾ ਬੰਦਾ?
ਉਹ ਗਿਣਤੀ ਕਰੀ ਜਾਂਦਾ ਨਿੱਕੇ, ਗਿਣਤੀ ਕਰੀ ਜਾਂਦਾ।
ਉਹ ਗਿਣਤੀ ਕਰੀ ਜਾਂ ਇੱਥੇ ਬਿੱਲੇ ਦੀ ਬਿੱਲੇ ਗਿਣੀ ਜਾਂਦਾ। ਕਿੰਨੇ ਗਿਣੇ? ਲੈ ਤੇਰੀ ਡਿਊਟੀ ਕੀ ਆ?
ਉਹ ਵੇ ਗਿਣੀ ਜਾਂਦੇ ਚਾਰ ਚਾਰ। ਓਏ ਗਿਣੀ ਜਾਂਦੇ ਸਾਰੇ।
ਓਏ 41 ਹੋ ਗਏ, ਕਬੂਤਰ ਰਹਿ ਗਏ 9 ਬਾਈ ਲਿਆਓ। ਐ ਬਾਅਦ ਮੋਹਰ ਨਹੀਂ ਲਾਉਣੀ ਅਸੀਂ। ਪਾਣੀ ਓਏ ਤਾਰਾਂ ਚ ਵੱਜੂਗਾ। ਉਹ ਨਿਗਾਹ ਰੱਖੀ ਲਾ ਵੀਰੇ ਅੜੀ ਇੱਕ ਵਾਰੀ।
ਸਾਰੀ 42 ਇਧਰੋਂ।
ਆ ਗਿਆ ਆ ਗਿਆ ਆ ਗਿਆ।
ਆ ਫੇਰ ਬਹਿ ਗਿਆ।
ਉਹ ਲਾ ਵੀਰੇ ਓਏ। ਮਾਰੀ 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 ਲੈ ਮੜਾ ਜਾ। ਆ ਕਿਹੜਿਆਂ ਨੂੰ ਸਿੱਟਾਂ? ਓ ਯਾਰ ਪੱਲਾ ਮਾਰ ਦੇਣਾ ਮੜਾ ਜਿਹਾ ਇਹਨੂੰ। ਓਏ ਭੈਣ ਚੋਦੀ ਕੱਢ ਦੋ ਰੱਖੇ ਥੀ।
ਬਹਿ ਗਿਆ ਗੋਰੇ।
ਰਹਿੰਦਾ ਕੋਈ? ਉਹ ਕਹਿ ਰਹਿ ਗਏ। ਮਾਰੋ ਲੈਣ ਜੈਲੀ ਕੋਟ ਦੀ ਇਹਦੀ ਤਾਂ ਨਹੀਂ ਰੀਸਾਂ ਤੇਰੀਆਂ ਸੱਤਿਆ। ਚੱਲ
43 ਹੋ ਗਏ, 43, 43 ਹੋ ਗਏ, 6 ਰਹਿ ਗਏ।
ਕਿਵੇਂ ਆ ਟੱਪ ਗਿਆ?
ਮਾਰੋ ਲਾ
ਪੰਜ ਰਹਿ ਗਏ।
ਰਾਜਾ ਲਾਲ ਬਈ, ਚੱਲ ਵੀ ਮਾਰ।
43 ਹੋ ਗਏ,
ਨੌਂਦਰਾ ਪੈਰਾਂ ਤੇ ਲੈ ਕੇ ਮਾਰ ਲਿਆ।
43 ਹੋ ਗਏ, 5 ਲਿਆਓ ਬਾਈ।
ਉਹ ਬਾਈ ਕਿਹਦਾ ਰਹਿ ਗਿਆ? ਬੱਗਾ ਖੋਖਰ ਲਿਆ ਨਾ। ਉਹ ਬਾਲਾ ਪਹਿਲਾਂ ਹੀ ਬਥੇਰਾ ਦਿੱਤਾ ਪਿਆ ਕੰਜਰ ਨੂੰ ਮਾਰਨਾ।
ਲਿਆਓ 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 ਬਾਈ, 5 ਕਬੂਤਰ ਹੋਰ ਲਿਆਓ।
ਓਏ ਆ ਬਾਈ ਸਾਈਡ ਤੇ ਹੋ ਯਾਰ ਇੱਥੋਂ ਬੰਦੇ। ਓਲੇ ਵਾਲੇ ਨੂੰ ਥਾਂ ਛੱਡੋ। ਕੀ ਨਾਮ ਆ ਬਾਈ? ਲੈ ਰੱਬ ਦਾ ਨਾਂ ਇੱਧਰ ਨੂੰ।
ਖੜਦੀ ਖੜਦੀ ਬਾਈ, ਉਹ ਉਧਰ ਆਉਂਦਾ ਤੇਰੇ ਕੋਲੇ ਅੜੀ।
ਚੱਲ ਵੀ ਜਵਾਨਾ। ਵੀਰੇ ਯਾਰ ਮਾੜਾ ਜਿਹਾ ਦੇਖ ਲਿਆ ਕਰੋ।
47 3 47।
ਆ ਬੈਠ ਗਿਆ ਓਏ।
ਜੱਗੇ ਦਾ ਬਹਿ ਗਿਆ, ਲਾ ਵੀਰੇ ਦਾ ਬਹਿ ਗਿਆ।
ਲਿਆਓ ਬਾਈ, ਲਿਆਓ ਜਿਹੜੇ ਆਏ ਸੀਗੇ। ਓਏ ਇੱਥੇ ਗਲਤ ਮਾਰੇ ਉੱਲੇ ਭੈਣ ਦੇ। ਇੱਥੇ ਗਰਾਊਂਡ 'ਚ ਮਾਰੇ ਉੱਲੇ ਭੈਣ ਦਾ। ਹੋਰ ਆ ਦੇ ਦਰਖਤਾਂ ਦੀ ਬੈਠੇ ਹੁੰਦੇ ਕੋਲੇ।
ਉਹ ਨਹੀਂ ਚੱਲੂਗਾ ਜਾਂ ਉਹਦਾ ਰੇਟ ਜਾਂਦੇ ਹੋਏ ਫੜ ਕੇ ਲੈ, ਉਹ ਕੰਮ ਨਹੀਂ ਚੱਲਦਾ। ਜਮਾ ਕੰਮ ਨਹੀਂ। ਬਿਨਾ ਮੋਹਰ ਵਾਲਾ ਕਬੂਤਰ ਨਹੀਂ ਆਪਣੇ ਕੋਲ। ਤੂੰ ਇਹਦੇ ਤੇ ਕਾਟਾ ਮਾਰ। ਕੀ ਨਾਂ ਤੇ ਆ ਕਬੂਤਰ ਇਹ? ਆ ਕਾਟਾ ਮਾਰ।
ਅੱਛੂ।
ਇਹ ਬਾਈ ਐਡੀ ਕੀ ਕਾਹਲੀ ਹੋਈ ਸੀ ਬੰਦੇ ਆ, ਐ ਕਦੇ ਨਹੀਂ ਹੁੰਦਾ। ਰਾਜੀ ਰਹੋ।
ਸਾਰੇ ਕਬੂਤਰਾਂ ਨੂੰ ਉੱਲੇ ਵੱਜ ਗਏ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ।
ਛੱਡਿਆ ਗਿਆ, ਛਡਾ ਗਿਆ।